ਆ ਟੇਬਲ ਚੱਕ ਕੇ ਯਾਰ, ਸਰ ਟੇਬਲ ਆਪ ਚੱਕ ਕੇ ਉਹਦਾ ਉੱਥੇ ਕਰ ਲਾ ਦੇ।
ਆ ਰੇੜੀ ਕੱਢ ਲੈ ਬਾਹਰ, ਕੱਢ ਲੈ ਰੇੜੀ ਬਾਹਰ ਕੱਢ ਫਟਾਫਟ ਯਾਰ।
ਫੜੀ ਆ।
ਕਾਕੂ ਕਾਕੂ, 2 ਮਿੰਟ ਰੁਕ ਜਾ, ਰੁਕ ਜਾ, ਰੁਕ ਜਾ, ਰੁਕ ਜਾ। ਹੁਣ ਤਾਂ ਰੇੜੀ ਕੱਢ ਯਾਰ, ਸਾਈਡ ਤੇ ਕਰ ਇਹਨੂੰ ਰੇੜੀ।
ਜੀ ਰਾਹੁਲ ਜੀ, ਕੀ ਕਹਿਣਾ ਚਾਹੋਗੇ ਅੱਜ ਇੱਥੇ ਜੋ ਆਪਣੀ ਕਾਰਵਾਈ ਕਰ ਰਹੇ ਹੋ?
ਇਹ ਕੀ ਹੈ ਜੀ, ਬੀਬੀ ਵਾਲਾ ਚੌਂਕ ਤੇ ਸਾਨੂੰ ਲਗਾਤਾਰ ਕੰਪਲੇਂਟ ਆ ਰਹੀਆਂ ਸੀ ਵੀ ਇੱਥੇ ਜਿਹੜੇ ਰੇਹੜੀ ਵਾਲੇ ਆ ਜਾਂ ਜਿਨ੍ਹਾਂ ਨੇ ਪੱਕੇ ਕਰੋਚਮੈਂਟ ਕਰ ਰੱਖੀ ਆ, ਉਹ ਕੀ ਹੈ ਜੀ, ਇੱਥੇ ਜਦੋਂ ਹੁਣ ਮੰਨ ਲਓ ਜਾਮ ਹੁੰਦਾ ਜੀ, ਇੱਥੇ ਰਾਤ ਨੂੰ ਇੱਥੇ ਜ਼ਿਆਦਾ ਸਮੱਸਿਆ ਹੈਗੀ ਆ, ਜਦੋਂ ਕਿਸੇ ਲੋਕ ਕੋਈ ਟੱਪਦੇ ਆ ਜਾਂ ਇਹਨਾਂ ਕੋਲੇ ਕੋਈ ਰੇਹੜੀ ਵਾਲੇ ਜਾਂ ਦੁਕਾਨਾਂ ਵਾਲੇ ਕੋਈ ਸਮਾਨ ਲੈਣ ਆਉਂਦੇ ਆ, ਤਾਂ ਜਿਹੜੇ ਉਹ ਕਹਿੰਦੇ ਵੀ ਜਿਹੜੇ ਵਹੀਕਲ ਹੁੰਦੇ ਆ ਰੋਡ ਤੇ ਖੜ ਜਾਂਦੇ ਆ, ਤੇ ਜਿਹੜਾ ਕੀ ਹੈ ਦੂਸਰਾ ਜਿਹੜਾ ਬੰਦਾ ਹੁਣ ਉਹਨੂੰ ਕ੍ਰੋਸਿੰਗ ਦਾ ਸਮਾਂ ਨਹੀਂ ਮਿਲਦਾਗਾ, ਜਿੰਨਾ ਕਰਾਂਗੇ ਇੱਥੇ ਅੱਧਾ ਅੱਧਾ ਘੰਟਾ ਜਾਮ ਲਾ ਆਉਂਦੇ ਜੀ ਲੋਕ। ਉਹ ਸਾਨੂੰ ਲਗਾਤਾਰ ਸ਼ਿਕਾਇਤਾਂ ਪ੍ਰਾਪਤ, ਉਹੀ ਅਸੀਂ ਚੈੱਕ ਕਰਨਾ ਇਸ ਮੌਕਾ ਵੀ ਕਿੱਥੇ ਕੀ ਦਿੱਕਤ ਹੈ। ਜੇ ਇੱਥੇ ਕੋਈ ਟ੍ਰੈਫਿਕ ਦੀ ਸਮੱਸਿਆ ਠੀਕ ਹੋ ਸਕਦੀ ਹੈ ਤੇ ਇਹਨਾਂ ਦਾ ਕੰਮ ਵੀ ਚੱਲ ਸਕਦਾ ਤਾਂ ਠੀਕ ਹੈ। ਜੇ ਸਾਨੂੰ ਲੱਗਦਾ ਵੀ ਇਹਨਾਂ ਨੂੰ ਹਟਾ ਕੇ ਹੀ ਤੇ ਇੱਥੇ ਟ੍ਰੈਫਿਕ ਦੀ ਸਮੱਸਿਆ ਨੂੰ ਲੋਡ ਕੀਤਾ ਜਾਂਦਾ, ਫਿਰ ਇਹਨਾਂ ਨੂੰ ਹਟਾਇਆ ਵੀ ਜਾਊਗਾ ਜੀ।
ਤੇ ਹੁਣ ਕੁਛ ਅਗਲੀ ਕਾਰਵਾਈ ਇਸ ਤਰ੍ਹਾਂ ਕਰ ਰਹੇ ਹੋ?
ਕੁਛ ਇਹਨਾਂ ਨੇ ਤਾਂ ਜੀ ਆਪਦੇ ਲੈਵਲ ਤੇ ਅੱਜ ਜਿਵੇਂ ਕੋਈ ਸ਼ੈੱਡ ਪਾ ਰੱਖਿਆ ਪਰਮਾਨੈਂਟ, ਤੁਸੀਂ ਚੈੱਕ ਕਰੋਗੇ, ਤੇ ਜਾਂ ਕਿਸੇ ਨੇ ਸਮਾਨ ਬਾਹਰ ਵਧਾ ਕੇ ਲਾ ਰੱਖਿਆ, ਉਹਨਾਂ ਨੇ ਆਪਦੇ ਲੈਵਲ ਤੇ ਇੱਕ ਵਾਰੀ ਹਟਾਉਣਾ ਸ਼ੁਰੂ ਕਰਤਾ ਜੀ ਇਹਨਾਂ ਨੇ। ਤੇ ਅਸੀਂ ਇਹਨਾਂ ਨੂੰ ਕਿਹਾ ਵੀ ਘੰਟਾ ਕੁ ਅਸੀਂ ਇੱਥੇ ਖੜੇ ਹਾਂ ਜੀ, ਜਿੰਨਾ ਕੁ ਤੁਹਾਡੇ ਤੋਂ ਅੱਜ ਹੁੰਦਾ ਅੱਜ ਕਰ ਲਓ। ਇੱਕ ਅੱਧੇ ਦਿਨ ਤਾਂ ਇਹਨਾਂ ਨੇ ਹੋਰ ਸਮਾਂ ਮੰਗਿਆ ਵੀ ਸਾਨੂੰ 2 ਕੁ ਦਿਨ ਦੇ ਦਿਓ, ਅਸੀਂ ਪੂਰਾ ਪਰਮਾਨੈਂਟ ਹਟਾ ਦਾਂਗੇ ਜੀ।
ਜੇ ਆਪਾਂ ਗੱਲ ਕਰੀਏ ਹਰ ਚੌਂਕਾਂ ਦੇ ਵਿੱਚ ਮਤਲਬ ਕਿ ਜਿਹੜੇ ਹੈਗੇ ਅੱਡੇ ਲੱਗੇ ਹੋਏ, ਪਰਮਿਟ ਲੱਗੇ ਹੋਏ ਹੈਗੇ, ਜਿਵੇਂ ਬੱਸ ਸਟੈਂਡ ਹੋ ਗਿਆ ਜਾਂ ਆਪਣਾ ਗੋਲਡਨ ਕੀ ਹੋ ਗਈ, ਪੁਰਾਣਾ ਬੱਸ ਸਟੈਂਡ ਹੋ ਗਿਆ, ਹੋਰ ਹੋ ਗਏ ਏਰੀਆ।
ਸਰ, ਤੁਸੀਂ ਦੇਖੋਗੇ ਜਿਵੇਂ ਪਹਿਲਾਂ ਗੋਲ ਡਿੱਗੀ ਤੇ ਸੀਗੇ, ਜਦੋਂ ਸ਼ਾਮ ਨੂੰ ਆ ਕੇ ਰੇਹੜੀਆਂ ਵਾਲੇ ਖੜ ਜਾਂਦੇ ਸੀਗੇ, ਠੀਕ ਹੈ ਜੀ, ਉੱਥੇ ਪਰਮਾਨੈਂਟ ਜਿਹੜਾ ਕੀ ਹੈ ਜੀ PCR ਲੱਗ ਚੁੱਕੀ ਹੈ।
ਜੀ। ਜੀ।
ਤੇ ਹੁਣ ਅੱਜ ਦੇ ਘੜੀ ਕੀ ਹੈ ਜੀ, ਉੱਥੇ ਕੋਈ ਰੇਹੜੀ ਵਾਲਾ ਨਹੀਂ ਖੜਨ ਦਿੰਦੇ ਜੀ ਅਸੀਂ।
ਜੇ ਆਪਾਂ ਅਮਰੀਕ ਸਿੰਘ ਰੋਡ ਦੀ ਗੱਲ ਕਰੀਏ, ਉੱਥੇ ਵੀ ਹੁਣ
ਅਮਰੀਕ ਸਿੰਘ ਰੋਡ ਤੇ ਚੱਲ ਰਿਹਾ ਜੀ ਸਰਵੇ। ਕੀ ਹੈ ਜੀ, ਸਾਡਾ ਥੋੜ੍ਹਾ ਜਿਹਾ ਟਾਈਮ ਦਾ ਸਰਵੇ ਚੱਲ ਰਿਹਾ ਜੀ ਵੀ ਕਿੰਨੀਆਂ ਟੋਟਲ ਗਿਣਤੀ ਹੈ, ਟੋਟਲ ਕਿੰਨੀਆਂ ਰੇਹੜੀਆਂ, ਤੇ ਇਹੋ ਜਿਹਾ ਇੱਕ ਸਰਵੇ ਚਲਾ ਰੱਖਿਆ ਜਦੋਂ ਸਾਨੂੰ ਪ੍ਰੋਪਰ ਸਾਨੂੰ ਗਿਣਤੀ ਪਤਾ ਲੱਗ ਜੂ ਵੀ ਕਿਵੇਂ ਕਿਵੇਂ ਇਹਨਾਂ ਨੂੰ ਸੈੱਟ ਹੋ ਸਕਦੇ ਆ ਜਾਂ ਕਿਸੇ ਦਾ ਕੋਈ ਹੈਗਾ ਲਾਇਸੈਂਸ ਵਗੈਰਾ ਬਣਾਇਆ ਜਾਂ ਨਹੀਂ ਬਣਾਇਆ, ਉਹ ਜਿਹੀਆਂ ਚੀਜ਼ਾਂ ਅਸੀਂ ਕੰਟੀਨਿਊ ਕਰ ਰਹੇ ਹਾਂ ਜੀ, ਫਿਰ ਉਹਨਾਂ ਨੂੰ ਵੀ ਹਟਾਇਆ ਜਾਊਗਾ ਜੀ।
ਜਿਵੇਂ ਆਪਾਂ ਬਾਜ਼ਾਰਾਂ ਦੇ ਵਿੱਚ ਧੁੱਪੀ ਬਾਜ਼ਾਰ, ਸਰਕੀ ਬਾਜ਼ਾਰ, ਮੇਨ ਬਾਜ਼ਾਰ ਜਿਹੜੇ ਹੈਗੇ ਆ, ਉਹਨਾਂ ਬਾਜ਼ਾਰਾਂ ਵਿੱਚ ਪਰਮਨੈਂਟ ਰੇਹੜੀਆਂ ਜਿਹੜੀਆਂ ਲੱਗੀਆਂ ਹੋਈਆਂ ਹੈਗੀਆਂ।
ਨਹੀਂ, ਹਾਲ ਦੀ ਘੜੀ ਕੀ ਹੈ ਜੀ, ਸਿਰਫ ਇੱਕ ਬਾਜ਼ਾਰ 'ਚ ਰਹਿ ਗਿਆ ਜੀ, ਜਿਹੜਾ ਕੀ ਹੈ ਸਿੱਧਾ ਆਪਾਂ ਕਹਿੰਦੇ ਹਾਂ ਸਿਰਕੀ ਬਾਜ਼ਾਰ ਨੂੰ ਜਾਂਦਾ ਰੋਡ। ਬਾਕੀ ਜਿਹੜੇ ਬਾਜ਼ਾਰਾਂ 'ਚ ਆ, ਸਾਰਿਆਂ 'ਚ ਰੇਹੜੀਆਂ ਖਤਮ ਕਰਤੀਆਂ ਜੀ।
ਬੱਸ ਸਟੈਂਡ ਨੂੰ ਲੈ ਕੇ ਚੱਲੀਏ ਆਪਾਂ, ਬੱਸ ਸਟੈਂਡ ਦੀ ਬੈਕ ਸਾਈਡ।
ਬੱਸ ਸਟੈਂਡ ਤੇ ਸਾਡੀ ਲਗਾਤਾਰ ਕਾਰਵਾਈ ਸ਼ੁਰੂ ਹੈ ਜੀ ਹੁਣ, ਕਿਉਂਕਿ ਪਹਿਲਾਂ ਸਾਡਾ ਬਾਜ਼ਾਰ ਏਰੀਆ ਸੀਗਾ ਜੀ, ਉਹ ਕਲੀਅਰ ਕਰੀ ਜਾਂਦੇ ਸੀ।
ਹਾਂਜੀ।
ਹੁਣ ਬੱਸ ਸਟੈਂਡ ਏਰੀਆ ਹੈਗਾ ਜੀ, ਉਹਨਾਂ ਤੇ ਲਗਾਤਾਰ ਕਾਰਵਾਈ ਕਰਨੀ ਸ਼ੁਰੂ ਕਰਤੀ ਜੀ ਅਸੀਂ।
ਕਿਸ ਤਰ੍ਹਾਂ ਦੀ ਕਾਰਵਾਈ ਚੱਲ ਰਹੀ ਹੈ?
ਕਾਰਵਾਈ ਲੋਕਾਂ ਦਾ ਸਮਾਨ ਜ਼ਬਤ ਹੋ ਰਿਹਾ ਜੀ, ਜਿਹਦਾ ਵੀ ਚੱਕਿਆ ਗਿਆ ਵਾਪਸ ਨਹੀਂ ਕੀਤਾ ਜਾ ਰਿਹਾ ਜੀ।
ਠੀਕ।